ਅਧੀਨ ਆਪ ਜੀ ਨੇ ਹੁਣੇ ਹੀ ਅਠਾਨਵੇਂ ਨੰਬਰ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਸੋ ਜੋ ਪਿਛਲੀ ਵਿਚਾਰ ਚੱਲਦੀ ਆ ਰਹੀ ਹੈ, ਕਬੀਰ ਸਾਹਿਬ ਜੀ ਇਨਸਾਨ ਦੇ ਜੀਵਨ ਦੇ ਔਗਣਾਂ ਦਾ ਜ਼ਿਕਰ ਕਰਦੇ ਨੇ ਤੇ ਆਪਣੇ ਔਗਣਾਂ ਨੂੰ ਜੇ ਸਾਧਨਾ ਹੈ, ਆਪਣੇ ਜੀਵਨ ਨੂੰ ਸਹੀ ਰਸਤੇ ਤੇ ਪਾਉਣਾ ਹੈ, ਇਹਦੇ ਲਈ ਸਤ ਸੰਗਤ ਕਰਨੀ ਜ਼ਰੂਰੀ ਹੈ, ਸਾਧੂ ਦੀ ਸੰਗਤ ਜ਼ਰੂਰੀ ਹੈ। ਸਾਧੂ ਦੀ ਸੰਗਤ ਦੇ ਵਿੱਚੋਂ ਹੀ ਆਪਣੇ ਜੀਵਨ ਨੂੰ ਸਵਾਰਿਆ ਜਾ ਸਕਦਾ ਹੈ। ਤੇ ਇਸ ਦੇ ਅੱਗੇ ਸੁਚੇਤ ਕੀਤਾ ਫਿਰ ਕਿ ਹਰ ਕੋਈ ਭੇਖਧਾਰੀ ਸਾਧੂ ਨਹੀਂ ਹੁੰਦਾ ਹੈ। ਸਾਧੂ ਕਿਸੇ ਭੇਖ ਦਾ, ਖਾਸ ਪਹਿਰਾਵੇ ਦਾ ਨਾਮ ਨਹੀਂ ਹੈ। ਸਾਧ ਨਾਮ ਨਿਰਮਲ ਜਾ ਕੇ ਕਰਮ, ਆਪਾਂ ਸੁਖਮਨੀ ਸਾਹਿਬ ਵੀ ਪੜ੍ਹਦੇ ਹਾਂ। ਸੋ ਇਸ ਦੇ ਪਰਥਾਏ ਕਬੀਰ ਸਾਹਿਬ ਜੀ ਨੇ ਦੱਸਿਆ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਵਿਚੇ ਅਟਕਿਓ ਚੀਤ। ਚੱਲਿਆ ਸੀ ਰੱਬ ਨੂੰ ਮਿਲਣ, ਪ੍ਰਭਤਾ ਹੋ ਗਈ, ਧਿਆਨ ਕਿੱਧਰ ਹੋ ਗਿਆ? ਵੱਧ ਤੋਂ ਵੱਧ ਆਪਣੇ ਸੇਵਕ ਬਣਾ ਲਿਆ, ਵੱਧ ਤੋਂ ਵੱਧ ਆਪਣੇ ਡੇਰੇ ਬਣਾ ਲਿਆ ਜਾਂ ਸਥਾਨ ਬਣਾ ਲਿਆ, ਸੀਮਤ ਹੋ ਗਿਆ। ਉਹਨੂੰ ਸਾਧੂ ਨਾ ਸਮਝੋ, ਤਾਂ ਗ੍ਰਸਤੀਆਂ ਦੀ ਤਰ੍ਹਾਂ ਹੀ ਉਲਝ ਗਿਆ ਹੈ। ਇਸ ਤੋਂ ਅਗਲਾ ਬਚਨ ਜਿਹੜਾ ਕੱਲ੍ਹ ਦੀ ਕਥਾ 'ਚ ਵਿਚਾਰਿਆ ਸੀ ਕਿ ਜਿਵੇਂ ਕਿਸੇ ਉੱਚੇ ਦਰਖਤ ਤੇ ਚੜ੍ਹਨਾ ਹੋਵੇ, ਜੇ ਟਹਿਣੀਆਂ ਮਜ਼ਬੂਤ ਨੇ ਤਾਂ ਉਹਨਾਂ ਤੇ ਪੈਰ ਰੱਖ ਕੇ ਚੜ੍ਹਿਆ ਜਾ ਸਕਦਾ ਹੈ, ਪਰ ਜੇ ਕਮਜ਼ੋਰ ਹੋਣ ਤਾਂ ਫਿਰ ਉਹਦੇ ਤੇ ਪੈਰ ਰੱਖਾਂਗੇ, ਉਹਨੇ ਮੁੱਚ ਜਾਣਾ ਹੇਠਾਂ ਨੂੰ। ਇੱਦਾਂ ਹੀ ਜਿਹੜਾ ਸਾਧੂ ਹੈ, ਕਮਜ਼ੋਰ ਹੈ, ਅਸਲ ਜੀਵਨ ਵਾਲਾ ਨਹੀਂ ਹੈ, ਉਹ ਕਿਤੇ ਉੱਪਰ ਮੰਜ਼ਲ ਤੇ ਨਹੀਂ ਪਹੁੰਚਾ ਸਕਦਾ, ਬਲਕਿ ਉਹ ਕਮਜ਼ੋਰ ਟਹਿਣੀਆਂ ਤੋਂ ਜਿਵੇਂ ਇਨਸਾਨ ਹੇਠਾਂ ਗਿਰ ਜਾਂਦਾ ਹੈ, ਇੱਦਾਂ ਹੀ ਹੇਠਾਂ ਨੂੰ ਤਾਂ ਲਿਜਾ ਸਕਦਾ ਹੈ, ਸੁਰਤ ਨੂੰ ਉੱਚਿਆ ਨਹੀਂ ਲਿਜਾ ਸਕਦਾ। ਸੋ ਇਸੇ ਦੇ ਪਰਥਾਏ ਹੁਣ ਅੱਜ ਅਠਾਨਵੇਂ ਨੰਬਰ ਸ਼ਲੋਕ ਦੇ ਵਿੱਚ ਵਿਚਾਰ ਹੈ। ਸੋ ਆਓ ਸਾਧ ਸੰਗਤ ਜੀ, ਇਸ ਤੋਂ ਅੱਗੇ ਅੱਜ ਦੀ ਵਿਚਾਰ ਆਰੰਭ ਕਰਦੇ ਹਾਂ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਅਵਰਹਿ ਕੋ ਉਪਦੇਸ਼ ਤੇ, ਮੁਖ ਮੈਂ ਪਰਹੈ ਰੇਤ, ਰਾਸ ਬਿਰਾਨੀ ਰਾਖਤੇ, ਖਾਇਆ ਘਰ ਕਾ ਖੇਤ।
ਅਠਾਨਵੇਂ ਨੰਬਰ ਸ਼ਲੋਕ। ਕਬੀਰ ਸਾਹਿਬ ਜੀ ਨਕਲੀ ਸਾਧੂ ਦਾ ਜ਼ਿਕਰ ਕਰਦੇ ਕਹਿ ਰਹੇ ਨੇ, ਜਦੋਂ ਤੁਸੀਂ ਗੱਲ ਰੱਬ ਦੀ ਸੁਣੋਗੇ ਤੇ ਸਾਰਿਆਂ ਨੇ ਰੱਬ ਦੀ ਗੱਲ ਕਰਕੇ ਹੀ ਜਾਂ ਧਰਮ ਦੀ ਗੱਲ ਕਰਕੇ ਹੀ ਆਪਣਾ ਆਪਣਾ ਡੇਰਾ, ਸਥਾਨ, ਸਾਧੂਤਾਈ ਆਪਣੀ ਚਲਾਉਣੀ ਹੈ। ਸੋ ਦੇਖਣ ਨੂੰ ਤਾਂ ਸਾਰੇ ਹੀ ਲੱਗਣਗੇ, ਪਰ ਕਬੀਰ ਸਾਹਿਬ ਕਹਿੰਦੇ ਐਸੇ ਲੋਕਾਂ ਦੀ ਹਾਲਤ ਕੀ ਹੈ? ਐਸੇ ਲੋਕਾਂ ਦੀ ਹਾਲਤ ਹੈ, ਕਬੀਰ ਅਵਰਹਿ ਕੋ ਉਪਦੇਸ਼ ਤੇ, ਦੂਜਿਆਂ ਨੂੰ ਉਪਦੇਸ਼ ਕਰ ਰਹੇ ਨੇ। ਮੁਖ ਮੈਂ ਪਰ ਹੈ ਰੇਤ, ਪਰ ਉਹਨਾਂ ਦੇ ਆਪਣੇ ਮੁਖ ਦੇ ਵਿੱਚ ਰੇਤਾ ਪੈ ਰਿਹਾ ਹੈ। ਅਰਥ ਕਿਵੇਂ ਹੋਣਗੇ ਇਸ ਪੰਕਤੀ ਦੇ? ਦੂਜਿਆਂ ਨੂੰ ਉਪਦੇਸ਼ ਕਰਦੇ ਨੇ ਭਗਵਾਨ ਜੀ ਦਾ ਨਾਮ ਜਪੋ, ਪਰਮਾਤਮਾ ਦਾ, ਅੱਲਾ ਦਾ, ਭਗਵਾਨ ਦਾ, ਜੋ ਵੀ ਕੋਈ ਆਪਣੇ ਆਪਣੇ ਧਰਮ ਮੁਤਾਬਕ ਹੈ ਉਹਦਾ ਗੁਣ ਗਾਓ, ਜਸ ਕਰੋ, ਨਾਮ ਜਪੋ। ਤੇ ਪਬਲਿਕ ਜਿਹੜੀ ਹੈ, ਸ਼ਰਧਾਲੂ ਜਿਹੜਾ ਹੈ, ਉਹ ਤਾਂ ਸ਼ਰਧਾ ਨਾਲ ਆਇਆ ਹੈ, ਉਹ ਜਪਦਾ ਹੈ, ਸ਼ਰਧਾ ਭਾਵਨਾ 'ਚ ਬਹਿ ਬਹਿ ਜਾਂਦਾ ਹੈ। ਮੁਖ ਮੈਂ ਪਰ ਹੈ ਰੇਤ। ਦੂਜੇ ਨੂੰ ਕਹਿੰਦੇ ਨਾਮ ਜਪਣ ਦਾ ਸਵਾਦ ਬੜਾ ਹੈ, ਨਾਮ ਜਪ ਕੇ ਆਨੰਦ ਬੜਾ ਆਉਣਾ ਹੈ, ਨਾਮ ਜਪ ਕੇ ਰਸ ਬੜਾ ਆਉਣਾ ਹੈ, ਪਰ ਆਪਣਾ ਮੁਖ ਏਦਾਂ ਜਿਵੇਂ ਮੂੰਹ ਦੇ ਵਿੱਚ ਰੇਤਾ ਪੈ ਰਿਹਾ ਹੋਵੇ, ਬੇਰਸਾ, ਕਿਰਕਰੀ। ਆਪ ਏਦਾਂ ਲੱਗਦਾ ਆਪ ਨੂੰ ਕੋਈ ਰਸ ਨਹੀਂ ਆ ਰਿਹਾ, ਆਪ ਨੂੰ ਕੋਈ ਆਨੰਦ ਨਹੀਂ ਆ ਰਿਹਾ, ਪਰ ਉਹਨੂੰ ਪਤਾ ਹੈ ਵੀ ਜੇ ਮੈਂ ਆਪਣਾ ਡੇਰਾ ਸਥਾਨ ਚਲਾਉਣਾ ਹੈ ਤਾਂ ਇਦਾਂ ਚੱਲੇਗਾ। ਸੋ ਮੁਖ ਮੈਂ ਪਰ ਹੈ ਰੇਤ, ਉਹਨਾਂ ਦਾ ਆਪਣਾ ਮੂੰਹ ਇਦਾਂ ਜਿੱਦਾਂ ਰੇਤਾ ਖਾ ਰਹੇ ਹੁਣ। ਹੁਣ ਰੇਤਾ ਖਾਣਾ ਸੌਖਾ ਥੋੜਾ ਹੁੰਦਾ ਹੈ। ਥੋੜੀ ਜਿਹੀ ਕਿਰਕਲ ਕਿਤੇ ਕਈ ਵਾਰੀ ਦਾਲ ਸਬਜ਼ੀ ਚ ਆ ਜਾਏ ਤੇ ਸਾਰਾ ਸਵਾਦ ਹੀ ਖਰਾਬ ਹੋ ਜਾਂਦਾ ਰੋਟੀ ਪਾਣੀ ਛਕਣ ਦਾ, ਤੇ ਸਰੀਰ ਤੇ ਲੂੰ ਕੰਡੇ ਜੇ ਖੜੇ ਹੋ ਜਾਂਦੇ ਆ। ਰੇਤਾ ਖਾਣਾ ਸੌਖਾ ਨਹੀਂ ਹੈ, ਪਰ ਦੂਜਿਆਂ ਨੂੰ ਨਾਮ ਦੇ ਮਹਾਤਮ, ਨਾਮ ਜਪਣ ਦੀਆਂ ਗੱਲਾਂ ਦੱਸ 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 ਕੇ ਆਪ ਉਹ ਬੇਰਸੇ ਹੈ। ਕਬੀਰ ਸਾਹਿਬ ਕਹਿੰਦੇ ਉਹਨਾਂ ਦੀ ਹਾਲਤ ਕਿਉਂ ਸਾਨੂੰ ਤੇ ਨਹੀਂ ਪਤਾ ਲੱਗਦਾ, ਮੈਂ ਬੇਨਤੀ ਕਰਦੇ ਆਪਾਂ ਨੂੰ ਨਹੀਂ ਪਤਾ ਲੱਗਦਾ। ਆਪਣੇ ਵਰਗੇ ਤਾਂ ਸਾਰੀ ਸਾਰੇ ਧਰਮ ਇੱਕੋ ਨੇ ਜੀ, ਸਾਰੇ ਸਾਧੂ ਇੱਕੋ ਨੇ, ਆਪਾਂ ਤਾਂ ਇਦਾਂ ਕਹਿ ਕੇ ਕੰਮ ਜਿਹਾ ਚਲਾ ਦਿੰਦੇ ਹਾਂ, ਪਰ ਜਿਨ੍ਹਾਂ ਦੇ ਬਚਨ ਨੇ ਉਹਨਾਂ ਨੂੰ ਪਤਾ ਲੱਗਦਾ ਹੈ। ਗੁਰੂ ਮਹਾਰਾਜ ਗੁਰੂ ਅਮਰਦਾਸ ਪਾਤਸ਼ਾਹ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਵੇਲੇ ਤੱਕ ਕਈ ਲੋਕਾਂ ਨੇ ਗੁਰੂ ਨਾਨਕ ਦੇ ਘਰ ਦੀ ਨਕਲ ਕਰਕੇ ਆਪਣੇ ਵੱਲੋਂ ਤੁਕਬੰਦੀ ਕਰਨੀ ਸ਼ੁਰੂ ਕਰਤੀ ਸੀ।
ਜਿਹਨੂੰ ਕਹਿੰਦੇ ਸੀ ਬਾਣੀ, ਉਹ ਵੀ ਬਾਣੀ ਕਹਿੰਦੇ ਸੀ। ਤੇ ਆਨੰਦ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਉੱਥੇ ਖਾਸ ਤੌਰ ਤੇ ਇੱਕ ਪੌੜੀ ਉਚਾਰਨ ਕੀਤੀ। ਪਹਿਲਾਂ ਸੱਚੀ ਬਾਣੀ ਦਾ ਜ਼ਿਕਰ ਕੀਤਾ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ, ਸੱਚੀ ਬਾਣੀ ਦਾ ਜ਼ਿਕਰ ਕੀਤਾ। ਉਦੋਂ ਅਗਲੀ ਪੌੜੀ 'ਚ ਜ਼ਿਕਰ ਕੀਤਾ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਗੁਰੂ ਤੋਂ ਬਗੈਰ ਬਹੁਤ ਲੋਕੀ ਕਵਿਤਾ ਰਚ ਰਹੇ ਨੇ, ਵਿੱਚ ਗੁਰੂ ਨਾਨਕ ਸਾਹਿਬ ਦਾ ਨਾਮ ਵੀ ਪਾ ਦੇਣਗੇ, ਪਰ ਧਿਆਨ ਰੱਖਿਓ ਕੱਚੀ ਹੈ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਇਹਦਾ ਮਤਲਬ ਉਦੋਂ ਗਰੁੱਪ ਇਦਾਂ ਦੇ ਬਣ ਚੁੱਕੇ ਸੀ ਜਿਹੜੇ ਕਹਿ ਵੀ ਰਹੇ ਸੀ ਤੇ ਸੁਣਨ ਵਾਲੇ ਵੀ ਉਹਨਾਂ ਦੀ ਆਡੀਅੰਸ, ਸੁਣਨ ਵਾਲੇ ਉਹਨਾਂ ਦੇ ਫਾਲੋਅਰ ਕਹਿ ਲਓ, ਸਿੱਖ ਕਹਿ ਲਓ, ਡੈਵੋਟੀਜ਼ ਕਹਿ ਲਓ, ਉਹਨਾਂ ਦੇ ਹੈ ਸੀ। ਪਰ ਗੁਰੂ ਸਾਹਿਬ ਕਹਿੰਦੇ ਕੱਚੇ ਨੇ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਹਿ ਰਸਨਾ, ਉਹ ਆਪਣੀ ਜੀਭ ਤੋਂ ਵਾਹਿਗੁਰੂ ਵਾਹਿਗੁਰੂ ਹਰ ਹਰ ਰਾਮ ਰਾਮ ਜਪ ਵੀ ਰਹੇ ਨੇ। ਕਹਿਆ ਕਛੂ ਨਾ ਜਾਣੀ। ਪਰ ਜਿਹੜੀ ਚੀਜ਼ ਕਹਿ ਰਹੇ ਨੇ ਉਹ ਕਹਿਣ ਦੇ ਵਿੱਚ ਕਿਵੇਂ ਚੱਲਣਾ ਸੀ ਉਹਦਾ ਉਹ ਭੇਦ ਨਹੀਂ ਜਾਣ ਰਹੇ ਉਸ ਚੀਜ਼। ਚਿੱਤ ਜਿਨ ਕਾ ਹਿਰ ਲਇਆ ਮਾਇਆ ਬੋਲਣ ਪੈਰਵਾਣੀ, ਕਹੇ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਤੋ ਗੁਰੂ ਤੋਂ ਬਗੈਰ ਬਾਣੀ ਕੱਚੀ ਹੈ। ਹੁਣ ਆਮ ਬੰਦਿਆਂ ਨੂੰ ਨਹੀਂ ਪਤਾ ਲੱਗਦਾ। ਈਵਨ ਕਿ ਪੰਜਵੇਂ ਪਾਤਸ਼ਾਹ ਸ੍ਰੀ ਦਰਬਾਰ ਸਾਹਿਬ 'ਚ ਬੈਠੇ ਕੀਰਤਨ ਚੌਂਕੀ ਚੱਲ ਰਹੀ ਹੈ, ਹਜ਼ੂਰੀ ਰਬਾਬੀ ਕੀਰਤਨ ਕਰਨ ਲੱਗੇ, ਸ਼ਬਦ ਪੜ੍ਹਨ ਲੱਗੇ, ਗੁਰੂ ਸਾਹਿਬ ਨੇ ਰੋਕਤਾ। ਮਹਾਰਾਜ ਕੀ ਅਵਗਿਆ ਹੋ ਗਈ? ਗੁਰੂ ਸਾਹਿਬ ਕਹਿੰਦੇ ਭਾਈ ਇਹ ਸ਼ਬਦ ਨਹੀਂ ਪੜ੍ਹਨਾ। ਮਹਾਰਾਜ ਸੱਚੇ ਪਾਤਸ਼ਾਹ ਗਲਤੀ ਹੋ ਗਈ। ਗੁਰੂ ਸਾਹਿਬ ਕਹਿੰਦੇ ਇਹ ਧੁਰ ਕੀ ਬਾਣੀ ਦਾ ਸ਼ਬਦ ਨਹੀਂ ਹੈ। ਉਹ ਕਹਿੰਦੇ ਮਹਾਰਾਜ ਅਸੀਂ ਤਾਂ ਚੇਤਾ ਕੀਤਾ। ਕਹਿੰਦੇ ਮਹਾਰਾਜ ਅਸੀਂ ਤਾਂ ਚੇਤਾ ਕੀਤਾ, ਗੁਰੂ ਨਾਨਕ ਸਾਹਿਬ ਦਾ ਨਾਮ ਇਹਦੇ 'ਚ ਲਿਖਿਆ ਆਇਆ, ਮਹਾਰਾਜ ਇਹ ਤਾਂ ਆਪ ਜੀ ਦੀ ਬਾਣੀ ਹੈ। ਗੁਰੂ ਸਾਹਿਬ ਕਹਿੰਦੇ ਨਹੀਂ, ਸਾਡੀ ਬਾਣੀ ਨਹੀਂ, ਅਸੀਂ ਤਾਂ ਬੜੀ ਮਿਹਨਤ ਨਾਲ ਯਾਦ ਕੀਤਾ, ਆਪ ਸੰਗਤਾਂ ਜਾਣਦੇ ਹੋ, ਹੁਣ ਤਾਂ ਚੱਲ ਆਪਾਂ ਮੋਬਾਈਲਾਂ 'ਚ ਵੀ ਕੱਢ ਲੈਂਦੇ ਹਾਂ ਕੀਰਤਨ ਕਰੀਏ ਜਾਂ ਸਾਡੇ ਵਰਗੇ ਕਥਾ ਕਰਨੀ ਹੋਵੇ ਜਾਂ ਇਹ ਚੀਜ਼ ਦਾ ਸਹਾਰਾ ਲੈ ਲੈਂਦੇ ਹਾਂ, ਪਰ ਉਦੋਂ ਸਾਰਾ ਕੁਝ ਯਾਦ ਕਰਨਾ ਪੈਂਦਾ। ਮਹਾਰਾਜ ਅਸੀਂ ਤਾਂ ਬੜਾ ਜ਼ੋਰ ਲਾ ਕੇ ਚੇਤੇ ਕੀਤਾ, ਯਾਦ ਕੀਤਾ ਵੀ ਅੱਜ ਨਵਾਂ ਸ਼ਬਦ ਗੁਰੂ ਸਾਹਿਬ ਨੂੰ ਸੁਣਾਈਏ। ਗੁਰੂ ਸਾਹਿਬ ਕਹਿੰਦੇ ਭਾਈ ਇਹ ਗੁਰੂ ਸ੍ਰੀ ਮੁਖ ਵਾਕ ਨਹੀਂ ਹੈ ਇਹ। ਮਹਾਰਾਜ ਜੀ ਬਿਲਕੁਲ ਆਪ ਜੀ ਤਰ੍ਹਾਂ। ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਹੈ ਮਿਹਰਬਾਨ ਦਾ ਲਿਖਿਆ ਹੋਇਆ ਸ਼ਬਦ ਹੈ। ਗੁਰੂ ਸਾਹਿਬ ਦਾ ਭਰਾ ਸੀ ਪ੍ਰਿਥੀ ਚੰਦ, ਪ੍ਰਿਥੀ ਚੰਦ ਦਾ ਬੇਟਾ ਸੀ ਮਿਹਰਬਾਨ, ਭਤੀਜਾ ਗੁਰੂ ਸਾਹਿਬ ਦਾ। ਜਦੋਂ ਪ੍ਰਿਥੀ ਚੰਦ ਨੂੰ ਗੱਦੀ ਨਾ ਮਿਲੀ, ਇਹਨੇ ਆਪਣੇ ਬੇਟੇ ਨੂੰ ਕਿਹਾ ਵੀ ਤੂੰ ਲਿਖਿਆ ਕਰ। ਉਹਨੂੰ ਕਿਉਂ ਕਿਹਾ? ਕਿਉਂਕਿ ਚਾਚੇ ਭਤੀਜੇ ਦਾ ਪਿਆਰ ਬਹੁਤ ਹੁੰਦਾ।
ਚਾਚਾ ਸ਼ਬਦ ਦਾ ਮਤਲਬ ਪਤਾ ਕੀ ਹੈ? ਚਾਅ। ਚਾਅ ਕਿਹਨੂੰ ਕਹਿੰਦੇ ਨੇ? ਖੁਸ਼ੀ। ਦੋ ਵਾਰੀ ਚਾਅ ਚਾਅ। ਵਿਆਹ ਵੱਡੇ ਵੀਰ ਦਾ ਹੋਇਆ, ਚਾਅ ਚਾਅ ਕਿਹਨੂੰ? ਛੋਟੇ ਭਰਾ ਨੂੰ। ਬੱਚਾ ਵੱਡੇ ਭਰਾ ਦੇ ਘਰ ਹੋਇਆ, ਦੁੱਗਣਾ ਚਾਅ ਕਿਹਨੂੰ? ਛੋਟੇ ਭਰਾ ਨੂੰ। ਚਾਅ ਹੀ ਚਾਅ ਬਹੁਤ। ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਚਾਅ ਹੈ ਆਪਣੇ ਭਤੀਜੇ ਦਾ। ਮਿਹਰਬਾਨ ਨੂੰ ਗੁਰੂ ਸਾਹਿਬ ਆਪਣੀ ਗੋਦ ਵਿੱਚ ਬਿਠਾਉਂਦੇ, ਖਿਡਾਉਂਦੇ ਰਹਿੰਦੇ। ਪ੍ਰਿਥੀ ਚੰਦ ਭਰਾ ਚਾਹੇ ਜੋ ਮਰਜ਼ੀ ਗੁਰੂ ਸਾਹਿਬ ਨਾਲ ਸਲੂਕ ਕਰਦਾ, ਪਰ ਗੁਰੂ ਅਰਜਨ ਦੇਵ ਜੀ ਨੇ ਆਪਣਾ ਪਿਆਰ ਬੜਾ ਦਿੱਤਾ ਇਹਨੂੰ, ਮਿਹਰਬਾਨ ਨੂੰ, ਭਤੀਜੇ ਨੂੰ। ਚਾਚਾ ਜੀ ਸਨ। ਸੋ ਮਿਹਰਬਾਨ ਨੂੰ ਕੁਦਰਤੀ ਗੁਰੂ ਅਰਜਨ ਦੇਵ ਜੀ ਦੀ ਐਸੀ ਸੰਗਤ ਨੇੜਤਾ ਦੇ ਨਾਲ ਉਹਨੂੰ ਬਾਣੀ ਦਾ ਇੱਕ ਵਹਾਅ, ਜਿਹਨੂੰ ਕਹਿੰਦਾ ਇੱਕ ਰਮਜ਼ ਸਮਝ ਸੀ ਉਹ ਟਿਊਨ ਦੀ ਬਾਣੀ ਦੀ। ਪ੍ਰਿਥੀ ਚੰਦ ਨੇ ਚਲਾਕੀ ਕਰਕੇ ਆਪਣੇ ਪੁੱਤ ਤੋਂ ਸ਼ਬਦ ਬਾਣੀ ਲਿਖਾਉਣੀ ਸ਼ੁਰੂ ਕੀਤੀ ਹੈ। ਪਰ ਹੁਣ ਗੁਰੂ ਅਰਜਨ ਦੇਵ ਮਹਾਰਾਜ ਦੇਖਦੇ ਸਨ ਵੀ ਇਹਨਾਂ ਨੇ ਤਾਂ ਇਹ ਗੁਰੂ ਜੋਤ ਨੂੰ ਚੈਲੰਜ ਕਰ ਦੇਣਾ, ਅੱਜ ਇਹ ਸ਼ਬਦ ਲਿਖਿਆ, ਕੱਲ੍ਹ ਨੂੰ ਕੋਈ ਹੋਰ ਲਿਖਣਗੇ, ਅੱਗੇ ਦੀ ਅੱਗੇ ਕੰਮ ਹੋਰ ਪਾਸੇ ਚਲਾ ਜਾਣਾ। ਇੱਥੇ ਇੱਕ ਹੋਰ ਵੀ ਭੇਦ ਵਾਲੀ ਗੱਲ ਸਮਝਿਓ, ਉਹ ਕੀ ਹੈ? ਪ੍ਰਿਥੀਵਾਨ ਦਾ ਪੁੱਤਰ ਮਿਹਰਬਾਨ, ਮਿਹਰਬਾਨ ਦਾ ਪੁੱਤਰ ਹਰਜੀ ਤੇ ਅੱਗੇ ਚਤੁਰਭੁਜੀ, ਇਹਨਾਂ ਦਾ ਪਰਿਵਾਰ ਹੈ। ਇਹਨਾਂ ਨੇ ਕੀ ਕੀਤਾ, ਆਪਣੇ 'ਚ ਸਿੱਖਾਂ 'ਚ ਸਵਾਲ ਕੀਤਾ ਜਾਂਦਾ ਨਾ ਵੀ ਛੇਵੇਂ ਪਾਤਸ਼ਾਹ ਨੇ ਬਾਣੀ ਨਹੀਂ ਉਚਾਰੀ, ਸੱਤਵਿਆਂ ਨੇ ਨਹੀਂ ਉਚਾਰੀ, ਅੱਠਵਿਆਂ ਨੇ ਨਹੀਂ ਉਚਾਰੀ, ਫੇਰ ਗੁਰੂ ਗ੍ਰੰਥ ਸਾਹਿਬ ਦਸੇ ਗੁਰੂਆਂ ਦੀ ਜੋਤ ਕਿਵੇਂ ਹੋ ਗਈ? ਸੋ ਗੁਰੂ ਗ੍ਰੰਥ ਸਾਹਿਬ ਜਿਹੜਾ ਦਸੇ ਗੁਰੂਆਂ ਦੀ ਜੋਤ ਹੈ, ਉਹ ਹੈ ਵੀ ਸਾਰੇ ਗੁਰੂਆਂ ਨੇ ਮਾਨਤਾ ਦਿੱਤੀ ਆ। ਹੋਇਆ ਕਿ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦਰਬਾਰ 'ਚ ਸ਼ਬਦ ਸੁਣਿਆ ਇਹ ਕੱਚੀ ਬਾਣੀ ਦਾ, ਗੁਰੂ ਸਾਹਿਬ ਨੇ ਰੋਕਿਆ। ਫਿਰ ਉਦੋਂ ਰਬਾਬੀ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਜੇ ਸਾਨੂੰ ਨਹੀਂ ਪਤਾ ਲੱਗ ਰਿਹਾ, ਬਾਕੀ ਸੰਗਤ ਵੀ ਉਲਝ ਜਾਏਗੀ ਫਿਰ ਤੇ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਪਹਿਲਾਂ ਤੋਂ ਹੀ ਸਾਰੀ ਵਿਚਾਰ ਕਰਦੇ ਆ ਰਹੇ ਸੀ ਵੀ ਸੱਚੀ ਬਾਣੀ ਨੂੰ ਇੱਕ ਥਾਂ ਇਕੱਠੇ ਕੀਤਾ ਜਾਏ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਐਲਾਨ ਕੀਤਾ, ਭਾਈ ਅਸੀਂ ਸਾਰੀ ਸ੍ਰੀ ਮੁਖਵਾਕ ਜਿਹੜੀ ਬਾਣੀ ਇੱਕ ਥਾਂ ਤੇ ਇਕੱਤਰ ਕਰ ਦਿਆਂਗੇ, ਉਸ ਬਾਣੀ ਦੇ ਹੀ ਪਾਠ ਤੇ ਕੀਰਤਨ ਹੋਵੇਗਾ, ਇਸ ਤੋਂ ਬਾਹਰ ਜਿਹੜੀ ਬਾਣੀ ਹੈ ਉਹਨੂੰ ਕੱਚੀ ਬਾਣੀ ਸਮਝਿਆ ਜਾਏ। ਸੰਗਤ ਨੂੰ ਸਪਸ਼ਟ ਹੋ ਗਿਆ। ਮਹਾਰਾਜ ਪੰਦਰਾਂ ਮਹੀਨੇ ਸਵਾ ਸਾਲ ਰਾਮਸਰ ਦੇ ਸਥਾਨ ਤੇ ਬੈਠੇ ਰਹੇ, ਬੜੀ ਤਰਤੀਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਆਦਿ ਸਰੂਪ ਤਿਆਰ ਕੀਤਾ। ਹੁਣ ਗੁਰੂ ਅਰਜਨ ਦੇਵ ਜੀ ਨੇ ਜਦੋਂ ਸਰੂਪ ਤਿਆਰ ਕਰ ਦਿੱਤਾ ਨਾ, ਜਿਹੜੀ ਸਿੱਖ ਸੰਗਤ ਆਉਂਦੇ ਮਨਾਂ ਚੋਂ ਭੁਲੇਖੇ ਨਿਕਲ ਗਏ ਵੀ ਆਪਣੇ ਕੋਲ ਇਹੀ ਬਾਣੀ ਹੈ, ਇਹਦੇ 'ਚ ਉਤਾਰੇ ਹੋਣੇ ਆ, ਇਹੀ ਆਪਾਂ ਨੇ ਪਾਠ ਕਰਨਾ, ਕੀਰਤਨ ਕਰਨਾ। ਇਧਰੋਂ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਸਰੂਪ ਤਿਆਰ ਕਰਦੇ ਨੇ ਸੋਲਾਂ ਸੌ ਚਾਰ ਦੇ ਵਿੱਚ, ਸੋਲਾਂ ਸੌ ਛੇ ਦੇ ਵਿੱਚ ਹੀ ਗੁਰੂ ਸਾਹਿਬ ਮਹਾਰਾਜ ਜੀ ਸ਼ਹੀਦੀ ਪ੍ਰਾਪਤ ਕਰ ਲੈਂਦੇ ਨੇ। ਥੋੜ੍ਹੇ ਟਾਈਮ ਤੋਂ ਬਾਅਦ ਗੁਰੂ ਸਾਹਿਬ ਦੀ ਸ਼ਹਾਦਤ ਹੁੰਦੀ ਹੈ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਹਿੰਦੇ ਨੇ। ਸੋਢੀਆਂ ਦੇ ਦੂਜੇ ਇਸ ਪ੍ਰਿਥੀ ਚੰਦ ਦੇ ਮਿਹਰਬਾਨ ਦੇ ਪਰਿਵਾਰ ਨੇ ਕੀ ਕੀਤਾ, ਕਿਉਂਕਿ ਨੈਚੁਰਲੀ ਸੀ ਵੀ ਜਿਹੜਾ ਵੀ ਗੁਰੂ ਵਿਅਕਤੀ ਗੱਦੀ ਤੇ ਬੈਠੇਗਾ ਉਹਨਾਂ ਨੇ ਬਾਣੀ ਉਚਾਰਨੀ ਹੁੰਦੀ ਹੈ। ਮਿਹਰਬਾਨ ਨੇ ਫਿਰ ਬੜੀ ਬਾਣੀ ਲਿਖਣੀ ਸ਼ੁਰੂ ਕਰ ਦਿੱਤੀ, ਸੈਂਚੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਇਹ ਗੱਲ ਆ ਗਈ ਵੀ ਹੁਣ ਆਪਣੀ ਬਾਣੀ ਉਚਾਰੀਏ, ਗੁਰੂ ਗ੍ਰੰਥ ਸਾਹਿਬ 'ਚ ਲਿਖੀਏ, ਦੁਬਾਰਾ ਫੇਰ ਦੁਬਾਰਾ ਰੀ-ਐਡਿਟ ਕਰਨਾ ਪਏਗਾ ਸਾਰਾ ਸਰੂਪ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫੈਸਲਾ ਲਿਆ ਵੀ ਛੇਵੇਂ ਮਹੱਲੇ ਦੀ ਬਾਣੀ ਹੀ ਨਹੀਂ ਹੈ। ਜਿੱਥੇ ਵੀ ਤੁਹਾਨੂੰ ਮਹੱਲਾ ਛੇਵਾਂ ਦਾ ਸ਼ਬਦ ਮਿਲ ਗਿਆ, ਸਮਝੋ ਮੁੱਖ ਵਾਕ ਬਾਣੀ ਨਹੀਂ ਹੈ। ਉਹਦਾ ਪੁੱਤਰ ਸੀ ਅੱਗੇ ਹਰਜੀ, ਉਹਨੇ ਮਹੱਲਾ ਸੱਤਵਾਂ ਦੀ ਬਾਣੀ ਵੀ ਉਚਾਰੀ ਹੈ। ਇਹਨਾਂ ਨੇ ਮਹੱਲਾ ਛੇਵੇਂ ਤੇ ਮਹੱਲਾ ਸੱਤਵਾਂ, ਮਹੱਲਾ ਅੱਠਵਾਂ ਇਹਨਾਂ ਨੇ ਬਾਣੀ ਲਿਖੀ ਹੈ। ਜਿਹੜੀ ਗੁਰੂ ਜੋਤ ਹੈ ਉਹ ਕਹਿੰਦੇ ਵੀ ਜਿਹੜਾ ਗਿਆਨ ਹੈ ਗੁਰੂ ਗ੍ਰੰਥ ਸਾਹਿਬ 'ਚ ਸੰਪੂਰਨ ਹੈ, ਉਹਨਾਂ ਨੂੰ ਹੀ ਅਸੀਂ ਮਾਨਤਾ ਦਿੰਦੇ ਹਾਂ। ਛੇਵੇਂ ਪਾਤਸ਼ਾਹ ਨੇ ਸ਼ਬਦ ਨਹੀਂ ਕੋਈ ਉਚਾਰੇ, ਸੱਤਵਿਆਂ ਨੇ ਨਹੀਂ ਉਚਾਰੇ, ਅੱਠਵਿਆਂ ਨੇ ਨਹੀਂ ਉਚਾਰੇ। ਤਿੰਨ ਪੀੜ੍ਹੀਆਂ ਤੱਕ ਫਿਰ ਮਿਹਰਬਾਨ ਦੇ ਖਾਨਦਾਨ ਦਾ ਜ਼ੋਰ ਲੱਗ ਗਿਆ ਵੀ ਨਹੀਂ, ਹੁਣ ਆਪਣਾ ਵੱਸ ਨਹੀਂ ਚੱਲਣਾ ਹੈ। ਸਿੱਖ ਸੰਗਤ ਨੂੰ ਪਤਾ ਲੱਗਿਆ ਇਹਨਾਂ ਦੀਆਂ ਪੋਥੀਆਂ ਬੇਕਾਰ ਹੋ ਗਈਆਂ, ਜਿਹੜੀਆਂ ਇਹਨਾਂ ਨੇ ਲਿਖੀਆਂ ਸੀ ਕੋਈ ਪੜ੍ਹਦਾ ਹੀ ਨਹੀਂ। ਕਿਉਂ ਪਤਾ ਹੈ ਸਿੱਖਾਂ ਨੂੰ ਵੀ ਜਿਹੜੀ ਮੁੱਖ ਵਾਕ ਬਾਣੀ ਆ ਉਹ ਪੰਜਵੇਂ ਪਾਤਸ਼ਾਹ ਤੱਕ ਆ ਕੇ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਹੋ ਗਿਆ। ਫਿਰ ਇਹਨਾਂ ਨੇ ਬਾਣੀ ਜਿਹੜੀ ਸੀ ਲਿਖਦੇ ਸੀ ਕੱਚੀ ਬੰਦ ਕੀਤੀ। ਫਿਰ ਨੌਵੇਂ ਪਾਤਸ਼ਾਹ ਮਹਾਰਾਜ ਦੇ ਸਮੇਂ ਜਾ ਕੇ ਫਿਰ ਨੌਵੇਂ ਪਾਤਸ਼ਾਹ ਬਾਣੀ ਉਚਾਰਨ ਕਰਦੇ ਆ। ਉਹ ਬਾਣੀ ਨੂੰ ਫਿਰ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਵਿੱਚ ਰਖਾਇਆ। ਸੋ ਇਸ ਤਰ੍ਹਾਂ ਜਿਹੜੀ ਨਕਲ ਹੈ ਉਹ ਹਰ ਇੱਕ ਸਮੇਂ ਕੀਤੀ ਜਾਂਦੀ ਰਹੀ ਹੈ, ਪਰ ਜਿਹੜਾ ਪਛਾਣਨ ਵਾਲਾ ਹਰ ਕੋਈ ਪਛਾਣ ਨਹੀਂ ਸਕਦਾ ਉਸ ਚੀਜ਼ ਨੂੰ, ਹਰ ਕੋਈ ਉਸ ਚੀਜ਼ ਨੂੰ ਸਮਝ ਨਹੀਂ ਸਕਦਾ ਹੈ। ਅੱਜ ਵੀ ਆਪਣੇ 'ਚ ਸਿੱਖਾਂ 'ਚ ਵੀ ਬਹੁਤ ਲੋਕ ਇੱਦਾਂ ਦੀਆਂ ਗੱਲਾਂ, ਜੀ ਆਹ ਪੁਰਾਣ ਸੰਗਲੀ ਬਾਣੀ ਆ ਗਈ, ਸੌ ਸਾਖੀ 'ਚ ਆਹ ਲਿਖਿਆ, ਇੱਦਾਂ ਲਿਖਿਆ, ਉਹ ਗੱਲਾਂ ਨੂੰ ਮਤਲਬ ਕਈ ਸੰਦਰਭ ਹੁੰਦੇ ਨੇ ਕਿਸੇ ਵੀ ਚੀਜ਼ ਨੂੰ ਸਮਝਣ ਦੇ। ਉਹ ਇੰਨਾ ਜ਼ੋਰ ਦੇਣਗੇ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਉਹਦਾ ਉਹਨਾਂ ਨੂੰ ਪਤਾ ਹੋਵੇ ਨਾ ਪਤਾ, ਕਹਿਣਗੇ ਸੌ ਸਾਖੀ 'ਚ ਲਿਖਤਾ, ਹੁਣ ਇੱਦਾਂ ਹੋ ਜਾਣਾ ਉੱਦਾਂ ਹੋ ਜਾਣਾ, ਦਸਵੇਂ ਪਾਤਸ਼ਾਹ ਨੇ ਭਵਿੱਖਬਾਣੀ ਕਰਤੀ ਆ। ਉਹ ਮਤਲਬ ਜਿਹੜਾ ਆਪਣਾ ਮੁੱਖ ਗੁਰੂ ਗ੍ਰੰਥ ਸਾਹਿਬ ਆ, ਉਹਦੇ 'ਚ ਕੀ ਦੱਸਿਆ ਆ, ਮੇਨ ਚੀਜ਼ ਇਹ ਆ। ਗੁਰੂ ਗ੍ਰੰਥ ਸਾਹਿਬ 'ਚ ਦੱਸਿਆ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਜਿੱਦਣ ਉਹਨੇ ਬਣਾਈ ਹੈ ਉਹੀ ਜਾਣਦਾ ਹੈ, ਜਿੱਦਣ ਉਹਨੇ ਢਾਉਣੀ ਹੈ ਉਹੀ ਜਾਣਦਾ, ਬਸ। ਇਸ ਤੋਂ ਇਲਾਵਾ ਜਿੰਨੀਆਂ ਭਵਿੱਖਬਾਣੀਆਂ ਪੁੱਠੀਆਂ ਸਿੱਧੀਆਂ ਕੋਈ ਕਰਦੇ ਨੇ, ਸਭ ਡਰਾਮੇਬਾਜ਼ੀਆਂ, ਉਲਝਾਉਣ ਦੀਆਂ ਗੱਲਾਂ ਨੇ। ਹੁਣ ਤੁਸੀਂ ਦੇਖੋ ਬਹੁਤ ਜ਼ਿਆਦਾ ਇੱਦਾਂ ਦੇ ਵਿਦਵਾਨ ਬੈਠੇ ਆ, ਸਾਧੂ ਸੰਤ ਜੀ, ਦੋ ਹਜ਼ਾਰ ਪੱਚੀ 'ਚ ਇੱਦਾਂ ਹੋਣਾ, ਜੰਗ ਲੱਗਣੀ, ਇਹ ਹੋਣਾ, ਬਾਹ ਹੋਣਾ, ਕਾਲ ਪੈਣੇ।
ਤੇ ਸਾਡੇ ਲੋਕ ਸੱਚ ਮੰਨ ਲੈਂਦੇ ਆ, ਅੰਨਾ ਵਿਸ਼ਵਾਸ ਜਾਂ ਸਮਝੋ ਵੀ ਸਟੱਡੀ ਨਹੀਂ ਹੈ। ਅਸਲ ਦੇ ਵਿੱਚ ਕਾਰਨ ਕੀ ਹੈ? ਪਹਿਲਾਂ ਜਿਹੜਾ ਕੋਈ ਸਾਧੂ ਸੰਤ ਮਹਾਤਮਾ ਹੁੰਦਾ ਸੀ ਜਾਂ ਲੋਕ ਪੁੱਛਾ ਲੈਣ ਜਾਂਦੇ ਸੀ, ਲੋਕਾਂ ਦੀ ਆਪਣੀ ਸੋਚ ਦਾ ਦਾਇਰਾ ਸੀਮਤ ਸੀ। ਆਲੇ ਦੁਆਲੇ ਦੇ ਪੰਜ ਦਸ ਪਿੰਡਾਂ ਤੱਕ ਪਤਾ ਹੋਣਾ ਕਿਸੇ ਨੂੰ, ਕਿਸੇ ਨੂੰ ਆਲੇ ਦੁਆਲੇ ਦੇ ਦੋ ਚਾਰ ਸ਼ਹਿਰਾਂ ਤੱਕ ਪਤਾ ਹੋਣਾ। ਉਹਦੇ ਬਾਰੇ ਆਈਡੀਆ ਜਿਹਾ ਲਾ ਕੇ ਕੋਈ ਸਾਧੂ ਮਹਾਤਮਾ ਨੇ ਕੁਛ ਕਹਿ ਵੀ ਦਿੱਤਾ, ਚਲੋ ਕੋਈ ਸਹੀ ਵੀ ਕਹਿੰਦੇ ਹੋਣਗੇ। ਹੁਣ ਕੀ ਹੈ, ਹੁਣ ਤੁਸੀਂ ਜੋ ਮਰਜ਼ੀ ਕਹਿ ਦਿਓ ਵੀ ਦੁਨੀਆ ਦੇ ਵਿੱਚ ਬਹੁਤ ਕੁਝ ਹੋਣ ਵਾਲਾ ਹੈ, ਬਹੁਤ ਮਾੜਾ ਸਾਲ। ਹੁਣ ਦੁਨੀਆ ਕੀ ਆਪਣੇ ਹੱਥ 'ਚ ਹੈ, ਮੋਬਾਈਲ ਆਪਣੇ ਹੱਥ 'ਚ ਹੈ ਸਾਰੀ ਇਨਫੋਰਮੇਸ਼ਨ। ਜੋ ਇੰਡੀਆ 'ਚ ਨਹੀਂ ਹੋ ਰਿਹਾ ਹੋਊਗਾ ਕਿਤੇ ਹੋਰ ਜੰਗ ਲੱਗ ਰਹੀ, ਉੱਥੇ ਨਹੀਂ ਲੱਗ ਰਹੀ ਹੋ ਕਿਤੇ ਹੋਰ ਲੱਗ ਰਹੀ, ਉੱਧਰ ਨਹੀਂ ਲੱਗ ਰਹੀ ਹੋ ਕਿਤੇ ਹੋਰ ਲੱਗ ਰਹੀ ਹੋਊਗੀ। ਮਤਲਬ ਅਗਲਾ ਕਹੂ ਆਹਾ ਵੀ ਭਵਿੱਖਬਾਣੀ ਕੀਤੀ ਸੀ, ਬਹੁਤ ਬੁਰਾ ਹੋਣ ਵਾਲਾ, ਦੇਖੋ ਫਲਾਣੀ ਥਾਂ ਜੰਗ ਲੱਗ ਗਈ ਉੱਥੇ। ਜੇ ਆਪਾਂ ਪਹਿਲੇ ਸਮਿਆਂ ਦਾ ਉਦੋਂ ਇਹ ਸਾਰਾ ਕੁਝ ਨੌਲੇਜ ਹੁੰਦੀ, ਜੰਗ ਤਾਂ ਉਦੋਂ ਵੀ ਸੀਗੇ, ਅਬਦਾਲੀ ਦੇ ਅੱਠ ਹਮਲੇ ਹੋ ਜਾਂਦੇ ਨੇ ਆਪਣੇ ਤੇ, ਇਕੱਲੇ ਇਕੱਲਾ ਇੱਕ ਬੰਦਾ ਇੰਨੇ ਕਰ ਜਾਂਦਾ ਹੈ। ਗਜਨਵੀ ਵਰਗੇ, ਗੌਰੀ ਵਰਗੇ ਬਾਰਾਂ ਬਾਰਾਂ ਉੱਨੀ ਉੱਨੀ ਹਮਲੇ ਉਹ ਕਰ ਜਾਂਦੇ ਨੇ। ਸ਼ਾਂਤੀ ਕਦੋਂ ਸੀ? ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਕਹਾਵਤਾਂ ਸੀ, ਇੱਕ ਹਮਲਾਵਰ ਜਾਂਦਾ ਨਹੀਂ ਸੀ, ਦੂਜਾ ਆ ਜਾਂਦਾ ਸੀ। ਸੋ ਉਦੋਂ ਥੋੜ੍ਹੇ ਖਿੱਤੇ ਦੀ ਨੌਲੇਜ ਸੀ, ਹੁਣ ਜ਼ਿਆਦਾ ਖਿੱਤਾ ਹੈ। ਹੁਣ ਜੇ ਕੋਈ ਇੱਦਾਂ ਦੀ ਭਵਿੱਖਬਾਣੀ ਕਰਦੇ ਵੀ ਆਉਣ ਵਾਲੇ ਸਮੇਂ 'ਚ ਤਾਂ ਬਹੁਤ ਟੈਕਨੋਲੋਜੀ ਨੇ ਇੱਦਾਂ ਕਰਨਾ ਉੱਦਾਂ ਕਰਨਾ, ਤੁਸੀਂ ਸਾਰੇ ਦੁਨੀਆ 'ਚ ਉੱਦਾਂ ਚੈਰੀ ਪਿਕਿੰਗ ਕਰ ਲਓ ਵੀ ਹਾਂ ਇੱਥੇ ਵੀ ਆਹ ਟੈਕਨੋਲੋਜੀ ਨਵੀਂ ਆ ਗਈ, ਇੱਥੇ ਵੀ ਆ ਗਈ, ਇੱਥੇ, ਮਤਲਬ ਤੁਹਾਨੂੰ ਇੱਕ ਡਾਇਰੈਕਸ਼ਨ ਜੀ ਦੇ ਦਿੱਤੀ ਉਹਨਾਂ ਨੇ, ਉਸੇ ਅਕੋਰਡਿੰਗ ਹੀ ਤੁਸੀਂ ਸੋਚੀ ਗਏ। ਸੋ ਬਹੁਤ ਕੁਝ ਕੀਤਾ ਜਾਂਦਾ ਹੈ ਆਪਣੀ ਸਾਧੂਤਾਈ ਨੂੰ, ਆਪਣੀ ਪੰਡਤਾਈ ਨੂੰ, ਆਪਣੇ ਗਿਆਨਪਣ ਨੂੰ ਦੁਨੀਆ ਦੇ ਵਿੱਚ ਪ੍ਰਭਾਵ ਪਾਉਣ ਦੇ ਲਈ। ਆਮ ਬੰਦਾ ਸਮਝਦਾ ਨਹੀਂ, ਗੁਰੂਆਂ ਨੇ ਸਮਝ ਕੇ ਸਾਨੂੰ ਸਮਝਾਇਆ ਹੋਇਆ, ਭਾਈ ਸੁਚੇਤ ਰਿਹੋ। ਤੋ ਅੱਜ ਦਾ ਜਿਹੜਾ ਕਬੀਰ ਸਾਹਿਬ ਦਾ ਸ਼ਲੋਕ ਹੈ, ਹਰ ਇੱਕ ਨੂੰ ਸਾਧੂ, ਹਰ ਇੱਕ ਨੂੰ ਸੰਤ ਨਹੀਂ ਮੰਨਿਆ ਜਾ ਸਕਦਾ। ਸਾਨੂੰ ਨਹੀਂ ਪਤਾ ਲੱਗਦਾ, ਉਹਨਾਂ ਨੂੰ ਪਤਾ ਲੱਗਦਾ। ਉਹ ਫਿਰ ਸਮਝਾਉਂਦੇ ਨੇ, ਕਹਿੰਦੇ ਦੇਖੋ ਉਹ ਤੁਹਾਨੂੰ ਤਾਂ ਉਪਦੇਸ਼ ਕਰਨਗੇ ਵੀ ਨਾਮ ਜਪੋ, ਬੜਾ ਹੀ ਮਿੱਠਾ ਆ, ਬਹੁਤ ਚੰਗਾ ਆ, ਮੁਖ ਮੈਂ ਪਰ ਹੈ ਰੇਤ, ਪਰ ਆਪਣੇ ਮੂੰਹ ਦੇ ਵਿੱਚ ਰੇਤਾ, ਆਪਣੇ ਆਪ ਨੂੰ ਮਿੱਠਾ ਨਹੀਂ ਲੱਗ ਰਿਹਾ ਉਹਨਾਂ ਨੂੰ। ਜਿੰਨੇ ਡੇਰੇ ਨੇ, ਵੱਡੇ ਸਥਾਨ ਨੇ, ਮੈਂ ਕਿਸੇ ਇੱਕ ਖਾਸ ਧਰਮ ਦੀ ਨਹੀਂ ਕਹਿ ਰਿਹਾ, ਸਾਰੇ ਵਿੱਚ ਹੀ ਆਪਾਂ ਆਪਣੇ ਸਿੱਖਾਂ ਦੇ ਵੀ, ਹਿੰਦੂਆਂ ਦੇ, ਮੁਸਲਮਾਨਾਂ ਦੇ, ਸਾਰਿਆਂ ਦੇ ਵਿੱਚ ਹੀ ਆ। ਇੰਡੀਆ ਦੇ ਵਿੱਚ ਤੁਸੀਂ ਦੇਖ ਲਓ, ਲੋਕਾਂ ਦੇ ਲਈ ਸੱਚਖੰਡ 'ਚ, ਸਵਰਗਾਂ 'ਚ ਥਾਵਾਂ ਪੱਕੀਆਂ ਕਰ ਰਹੇ ਨੇ, ਨਾਮ ਜਪਾ ਰਹੇ ਨੇ। ਆਪਣੇ ਬੱਚੇ ਸਾਰਿਆਂ ਨੇ ਵਿਦੇਸ਼ਾਂ 'ਚ ਸੈਟਲ ਕੀਤੇ ਹੋਏ ਨੇ। ਆਪਸ਼ਨ ਬੀ ਸਾਰਿਆਂ ਨੇ ਰੱਖਿਆ ਹੋਇਆ ਵੀ ਤੁਸੀਂ ਉੱਥੇ ਪੜ੍ਹੋ, ਵਧੀਆ ਵਧੀਆ ਯੂਨੀਵਰਸਿਟੀਆਂ 'ਚ ਪੜ੍ਹੋ, ਉੱਥੋਂ ਦੀ ਜਿਹੜੀ ਲਾਈਫ ਆ ਉਹ ਉਸ ਤਰੀਕੇ ਨਾਲ ਇੰਜੋਏ ਕਰੋ ਆਪਣਾ। ਬਾਕੀ ਜਿਹੜਾ ਆਪਣੇ ਵਰਗਾ ਆਮ ਸਧਾਰਨ ਲਾਣਾ ਬਾਣਾ, ਉਹਨਾਂ ਨੂੰ ਡੇਰਿਆਂ ਦੀ ਸਫਾਈ, ਝਾੜੂ ਚੁਕਾਏ ਨੇ, ਤਪਲੇ ਤਸਲੇ ਚੁਕਾਏ ਹੋਏ ਨੇ, ਤੁਸੀਂ ਭਾਈ ਨਾਮ ਜਪੋ, ਸਫਾਈਆਂ ਕਰੋ, ਸੇਵਾ ਕਰੋ, ਬੜਾ ਪੁੰਨ ਹੈ ਇਸ ਚੀਜ਼ ਦਾ।
ਜੇ ਸਭ ਤੋਂ ਕਿਸੇ ਚੀਜ਼ 'ਚ ਕੋਈ ਬੈਨੀਫਿਟ ਹੋਵੇ, ਪਹਿਲਾਂ ਆਪਾਂ ਕੀ ਕਰਦੇ ਹਾਂ? ਆਪਣੇ ਪਰਿਵਾਰ ਦਾ। ਇੱਥੇ ਵੀ ਤੁਸੀਂ ਦੇਖੋ, ਜਿੰਨੀ ਪ੍ਰਾਪਰਟੀ ਦਾ ਕਰਦੇ ਆ, ਤੁਸੀਂ ਟਰਸਟ ਬਣਾ ਦਿੰਦੇ ਆ। ਬਹੁਤ ਲੋਕ ਇੱਥੇ ਕੀ ਕਰਦੇ ਆ, ਉਹ 'ਚ ਕੀ ਕਰਦੇ ਆ, ਬਾਹਰਲਾ ਬੰਦਾ ਲੈਂਦੇ ਆ। ਜਦੋਂ ਆਪਣੀ ਪ੍ਰਾਪਰਟੀ ਤੇ ਟੈਕਸ ਬਚਾਉਣਾ, ਕੁਝ ਵੀ ਕਰਨਾ ਹੈ, ਉਹ 'ਚ ਸਭ ਤੋਂ ਕੀ ਆਪ ਬਣ ਗਿਆ, ਆਪਣੀ ਵਾਈਫ ਨੂੰ ਬਣਾ ਲਿਆ ਜਾਂ ਆਪਣੇ ਮਾਤਾ ਪਿਤਾ 'ਚੋਂ ਕਿਸੇ ਦਾ ਪਾ ਲਿਆ, ਵੀ ਇਹਦੇ 'ਚ ਆਪਣਾ ਟੈਕਸ ਬਚਣਾ, ਬੈਨੀਫਿਟ ਮਿਲਣਾ ਆ, ਆਪਣੇ ਪਰਿਵਾਰ ਨੂੰ ਮਿਲੇ। ਜੇ ਨਾਮ ਜਪ ਕੇ ਏਡੀ ਗੱਲ ਬਣ ਰਹੀ ਹੈ ਭਾਈ, ਪਹਿਲਾਂ ਆਪਣੇ ਬੱਚਿਆਂ ਨੂੰ ਵੀ ਨਾਲ ਬਿਠਾਓ ਤੁਸੀਂ। ਪਰ ਨਹੀਂ, ਆਮ ਸਧਾਰਨ ਲੋਕ ਇਸ ਚੀਜ਼ 'ਚ ਉਲਝ ਜਾਂਦੇ ਨੇ। ਤੇ ਇੱਦਾਂ ਦੇ ਨਾਮ ਜਪਣ ਜਪਾਉਣ ਵਾਲਿਆਂ ਨੇ ਜਾਂ ਭਗਵਾਨ ਦੀ ਗੱਲ ਕਰਨ ਵਾਲਿਆਂ ਨੇ ਦੁਨੀਆ ਦਾ ਕਿਤੇ ਕੁਝ ਸਵਾਰਿਆ ਹੋਵੇ, ਕੁਝ ਕੀਤਾ ਹੋਵੇ, ਤੁਸੀਂ ਦੇਖੋਗੇ ਕੁਝ ਨਹੀਂ ਕੀਤਾ। ਕੋਈ ਭਲਾ ਕੀਤਾ ਹੋਵੇ, ਕੋਈ ਔਖੇ ਵੇਲੇ 'ਚ ਉਹ ਆ ਕੇ ਖੜ੍ਹ ਗਏ ਹੋਣ ਸਾਹਮਣੇ, ਇਤਿਹਾਸ 'ਤੇ ਝਾਤੀ ਮਾਰ ਲਓ, ਕਿਤੇ ਕੋਈ ਤੁਹਾਨੂੰ ਮਿਲੇਗਾ ਨਹੀਂ। ਸੋ ਇਹ ਸਭ ਇੱਕ ਦੇਖਾ ਦੇਖੀ ਧਰਮ ਦੇ ਨਾਂ 'ਤੇ ਜਾਂ ਰੱਬ ਦੇ ਨਾਂ 'ਤੇ ਇੱਕ ਲੋਕਾਂ ਦੀ ਆਸਥਾ ਕਹਿ ਲਓ, ਵਿਸ਼ਵਾਸ ਦਾ ਬਹੁਤ ਲੋਕੀ ਫਾਇਦਾ ਉਠਾਉਂਦੇ ਆ। ਤਾਂ ਹੁਣ ਕਬੀਰ ਸਾਹਿਬ ਮਹਾਰਾਜ ਜੀ ਇੱਥੇ ਕਹਿ ਰਹੇ ਨੇ, ਇਹਨਾਂ ਦੀ ਹਾਲਤ ਕਿਹੋ ਜਿਹੀ ਹੈ? ਲੋਕਾਂ ਨੂੰ ਕਹਿ ਰਹੇ ਨੇ ਬੜਾ ਵਧੀਆ ਹੈ, ਬੜਾ ਚੰਗਾ, ਮੁਖ ਮੈਂ ਪਰ ਹੈ ਰੇਤ, ਪਰ ਆਪਣੇ ਮੂੰਹ ਦੇ ਵਿੱਚ ਜਿਵੇਂ ਰੇਤਾ ਬੇਸਵਾਦਾ, ਇੱਦਾਂ ਉਹਨਾਂ ਨੂੰ ਆਪ ਨੂੰ ਕੋਈ ਸਵਾਦ ਨਹੀਂ, ਪਰ ਲੋਕਾਂ ਨੂੰ ਇਸ ਰਸਤੇ ਪਾ ਰਹੇ ਨੇ। ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ। ਰਾਸ ਬਰਾਨੀ, ਰਾਸ ਦਾ ਅਰਥ ਹੁੰਦਾ ਪੂੰਜੀ, ਸੰਪਤੀ, ਮਾਇਆ, ਦੌਲਤ। ਬਿਰਾਨੀ ਦਾ ਅਰਥ ਹੈ ਬੇਗਾਨੀ। ਰਾਖਤੇ ਦਾ ਅਰਥ ਹੈ ਰਾਖੀ ਕਰ ਰਹੇ ਨੇ, ਦੂਜਿਆਂ ਦੀ ਤਾਂ ਰਾਖੀ ਕਰ ਰਹੇ ਨੇ ਵੀ ਤੁਸੀਂ ਸਵਾਸ ਸਵਾਸ ਜਪੋ, ਤੁਸੀਂ ਸਿਮਰੋ, ਤੁਸੀਂ ਧਿਆਓ। ਖਾਇਆ ਘਰ ਕਾ ਖੇਤ, ਪਰ ਆਪਦਾ ਖੇਤ ਉਹਨਾਂ ਦਾ ਉੱਜੜ ਰਿਹਾ ਆ। ਦੂਜੇ ਨੂੰ ਕਹਿ ਰਹੇ ਨੇ ਸੁਚੇਤ ਹੋਵੋ ਭਾਈ, ਇੱਧਰ ਨੂੰ ਚੱਲੋ, ਇੱਧਰ ਨੂੰ ਜਪੋ, ਪਰ ਆਪਣਾ ਪਿੱਛੇ ਉਜੜ ਰਿਹਾ, ਉਹਦੇ ਵੱਲ ਕੋਈ ਧਿਆਨ ਨਹੀਂ ਹੈ। ਇਸ ਤਰ੍ਹਾਂ ਉਹਨਾਂ ਦੀ ਹਾਲਤ ਹੈ, ਮਾਨੋ ਜਿਵੇਂ ਕਿਸਾਨ ਹੋਵੇ, ਇੱਕ ਦਾ ਬੋਹਲ ਦਾਣੇ ਇੱਕ ਪਾਸੇ ਨੇ, ਦੂਜੇ ਦਾ ਆਪਣਾ ਬੋਹਲ ਦਾਣੇ ਹੈ, ਕਣਕ ਦਾ ਢੇਰ ਲੱਗਿਆ, ਉਹ ਦੂਜੇ ਦੀ ਤਾਂ ਰਾਖੀ ਕਰੀ ਜਾਏ ਵੀ ਕੋਈ ਪਸ਼ੂ ਨਾ ਆ ਜਾਏ, ਕੋਈ ਚੋਰ ਨਾ ਆ ਜਾਏ, ਨੁਕਸਾਨ ਕਰ ਦੇ, ਆਪਣੇ ਵੱਲ ਧਿਆਨ ਨਾ ਕਰੇ। ਪਰ ਜਦੋਂ ਦੇਖੂਗਾ ਖਾਇਆ ਘਰ ਕਾ ਖੇਤ, ਪਿੱਛੇ ਆਪਣਾ ਖੇਤ ਸਾਰੀ ਖਾ ਲਿਆ ਹੋਵੇ, ਫਿਰ ਘਰੇ ਗਏ ਤੇ ਉਹਨੂੰ ਸ਼ਾਬਾਸ਼ ਥੋੜ੍ਹਾ ਮਿਲਣੀ ਹੈ। ਉਹ ਕਹਿਣਗੇ ਵੀ ਤੂੰ ਐਡੀ ਮੂਰਖਤਾਈ ਕੀਤੀ, ਇੱਧਰ ਵੀ ਨਿਗਾਹ ਮਾਰ ਲੈਂਦਾ ਥੋੜ੍ਹਾ ਮੋਟਾ, ਪਿੱਛੇ ਤੇਰਾ ਆਪਣਾ ਖੇਤ ਉਜਾੜਿਆ ਜਾ ਰਿਹਾ ਸੀ। ਸੋ ਬਾਣੀ ਇਹਨਾਂ ਪੰਕਤੀਆਂ ਜਾਂ ਉਪਦੇਸ਼ਾਂ ਦੇ ਜ਼ਰੀਏ ਇਹ ਕਹਿ ਰਹੀ ਆ, ਇਹਦਾ ਮਤਲਬ ਇਹ ਨਹੀਂ ਕੋਈ ਸਾਧੂ ਜਾਂ ਸੰਤ ਜਾਂ ਕੋਈ ਗੁਰਮੁਖ ਨਹੀਂ ਹੁੰਦਾ। ਇਹਨਾਂ ਪੰਕਤੀਆਂ ਦਾ ਭਾਵ ਹੈ ਗੁਰੂ ਸਾਹਿਬ ਜੀ ਨੇ ਕਿਹਾ, ਜਿਸ ਕੈ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜਿਹੜਾ ਵਾਹਿਗੁਰੂ ਦਾ ਭਗਤ ਹੈ, ਨਾਮ ਜਪਣ ਵਾਲਾ ਹੈ, ਉਹ ਆਪ ਵੀ ਵਾਕਈ ਜੁੜਿਆ ਹੋਇਆ ਹੋਵੇ, ਉਹਦੀ ਸੰਗਤ ਦੇ ਨਾਲ ਇਨਸਾਨ ਤਰਦਾ ਆ। ਜਿਹੜੇ ਕੇਵਲ ਦਿਖਾਵੇ ਵਿੱਚ ਨੇ, ਉੱਥੇ ਇਨਸਾਨ ਦਾ ਭਲਾ ਨਹੀਂ ਹੈ। ਤਾਂ ਤੇ ਐਸੇ ਮਹਾਂਪੁਰਸ਼ ਲੱਭਣੇ। ਤਾਂ ਹੀ ਮੈਂ ਰੋਜ਼ਾਨਾ ਕਥਾ ਦੇ ਵਿੱਚ ਜਦੋਂ ਗੱਲ ਆਉਣੀ ਹੈ, ਇਹ ਗੱਲ ਰਿਪੀਟ ਕਰ ਦਿੰਦਾ ਹੁੰਦਾ ਵੀ ਸਾਨੂੰ ਤਾਂ ਲੱਭਣ ਦੀ ਵੀ ਨਹੀਂ ਲੋੜ, ਗੁਰੂ ਸਾਹਿਬ ਆਪ ਲੱਭ ਕੇ ਆਪਣੇ ਨਾਲ ਬਿਠਾ ਗਏ ਨੇ। ਉਹਨਾਂ ਮਹਾਂਪੁਰਸ਼ਾਂ ਦੇ ਚਰਨ ਪਰਸੀਏ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਪਾਰ ਉਤਾਰਾ ਹੋ ਜਾਏਗਾ। ਪਰ ਜੇ ਕੋਈ ਇਹੋ ਜਿਹਾ ਮਿਲ ਜਾਏ ਜਿਹੜਾ ਵਾਕਈ ਸਾਧਿਆ ਹੋਇਆ ਹੋਵੇ, ਹੁਣ ਦੂਜਾ ਪੱਖ ਵੀ ਦੱਸ ਰਹੇ ਨੇ, ਦੇਖੋ। ਕਬੀਰ ਸਾਧੂ ਕੀ ਸੰਗਤ ਰਹੂੰ, ਜਉ ਕੀ ਭੂਸੀ ਖਾਓ, ਹੋਣਹਾਰ ਸੋ ਹੋਏ ਹੈ, ਸਾਕਤ ਸੰਗ ਨ ਜਾਓ। ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ, ਜੇ ਕੋਈ ਵਾਕਈ ਸਾਧਿਆ ਹੋਇਆ ਮਿਲ ਜਾਵੇ, ਅੰਦਰੋਂ ਬਾਹਰੋਂ ਇੱਕ ਹੈ, ਸਹੀ ਪਵਿੱਤਰ ਜੀਵਨ ਵਾਲਾ ਹੈ, ਸਾਧੂ ਕੀ ਸੰਗਤ ਰਹੂੰ, ਮੈਂ ਇਹੋ ਜਿਹੇ ਸਾਧੂ ਦੀ ਸੰਗਤ ਵਿੱਚ ਰਹਿਣਾ ਚਾਹੁੰਦਾ, ਉਹਦੀ ਸੰਗਤ ਕਰੀਏ। ਜੌਂ ਕੀ ਭੂਸੀ ਖਾਊਂ, ਜੌਆਂ ਦੀ ਬਣੀ ਹੋਈ ਰੋਟੀ ਜਿਹੜੀ ਹੈ, ਜੌਆਂ ਜੌਆਂ ਦੇ ਉੱਪਰੋਂ ਜਿਹੜੀ ਫੱਕ ਜੀ ਹੁੰਦੀ ਉਹਦੀ ਬਣੀ ਹੋਈ ਜਿਹੜੀ ਰੋਟੀ ਹੈ, ਉਹ ਵੀ ਖਾਣੀ ਪਏ ਤੇ ਖਾ ਲਓ। ਦੇਖੋ ਕਿੱਥੇ ਤੱਕ ਬਚਨ ਕੀਤਾ, ਵਾਹਿਗੁਰੂ ਦੇ ਪਿਆਰੇ ਦੀ ਸੰਗਤ ਵਿੱਚ ਰਹਿਣਾ, ਜੌਆਂ ਦੀ ਰੋਟੀ ਖਾਣੀ ਪੈ ਜਾਏ, ਆਮ ਸਧਾਰਨ ਲੋਕਾਂ ਦਾ ਖਾਣਾ ਸੀ ਇਹ, ਇਹਦੀ ਇੱਕ ਘਾਟ ਬਣਦੀ ਹੈ। ਜੌਆਂ ਨੂੰ ਥੋੜ੍ਹੇ ਜਿਹੇ ਸੇਕਾ ਦੇ ਕੇ ਕੁੱਟ ਕੇ ਵਿੱਚ ਗੁੜ ਆਦਿਕ ਪਾ ਕੇ ਉਹ ਬਣਾ ਲੈਣੀ, ਇੱਦਾਂ ਰੁੱਖੀ ਖਾ ਲਓ, ਥੋੜ੍ਹਾ ਪਾਣੀ ਪੀ ਜਾਂਦੇ ਨਾਲ ਢਿੱਡ ਜਿਹਾ ਭਰ ਜਾਂਦਾ, ਥੋੜ੍ਹਾ ਧਰਵਾਸਾ ਆ ਜਾਂਦਾ। ਕਬੀਰ ਸਾਹਿਬ ਮਹਾਰਾਜ ਕਹਿੰਦੇ ਜੇ ਇੱਦਾਂ ਵੀ ਰਹਿਣਾ ਪੈ ਜਾਏ, ਕਮਾਈ ਦਾ ਕੋਈ ਵੱਡਾ ਸਾਧਨ ਨਾ ਹੋਵੇ, ਸਧਾਰਨ ਰੋਟੀ ਪਾਣੀ ਖਾ ਕੇ ਰਹਿਣਾ ਪੈ ਜਾਏ, ਪਰ ਸੰਗਤ ਮਿਲ ਜਾਏ ਕਿਸੇ ਸਾਧੇ ਹੋਏ ਦੀ, ਤਾਂ ਸੰਗਤ ਨਹੀਂ ਛੱਡਣੀ ਚਾਹੀਦੀ। ਫਿਰ ਆਰਥਿਕ ਤੰਗੀ ਦੇਖਣੀ ਪੈ ਜਾਏ ਦੇਖ ਲਓ, ਹੋਣਹਾਰ ਸੋ ਹੋਏ ਹੈ, ਸਾਕਤ ਸੰਗ ਨਾ ਜਾਓ। ਫਿਰ ਜੋ ਹੁੰਦਾ ਹੈ ਹੋ ਲੈਣ ਦੋ, ਸਾਕਤ ਦੀ ਸੰਗਤ ਤੋਂ ਬਚੋ। ਇੰਨਾ ਵੱਡਾ ਮਹਾਤਮ ਦੱਸਿਆ ਸਾਧੇ ਹੋਏ ਦੀ ਸੰਗਤ ਦਾ, ਜਿਹਦਾ ਜੀਵਨ ਸਾਧਿਆ ਹੋਇਆ ਹੈ ਉਹਨਾਂ ਦੀ ਸੰਗਤ ਵਿੱਚ ਮਿਲੇਗਾ ਕੀ ਤੇ ਦੂਜੇ ਦੀ ਸੰਗਤ ਵਿੱਚ ਘਾਟਾ ਕੀ ਪਏਗਾ। ਸੌ ਨੰਬਰ ਸ਼ਲੋਕ ਦੇ ਵਿੱਚ ਆਪ ਜੀ ਫਰਮਾ ਰਹੇ ਨੇ, ਕਬੀਰ ਸੰਗਤ ਸਾਧ ਕੀ ਦਿਨਾ ਦਿਨ ਦੂਣਾ ਹੇਤ, ਸਾਕਤ ਕਾਰੀ ਕੰਬਰੀ ਧੋਏ ਹੋਏ ਨਾ ਸੇਤ।
ਕਬੀਰ ਸੰਗਤ ਸਾਧ ਕੀ, ਜਿਹੜਾ ਅਸਲ ਸਾਧੂ ਹੈ ਉਹਦੀ ਸੰਗਤ ਜਿਹੜੀ ਹੈ ਨਾ, ਦਿਨ ਦਿਨ ਦੂਣਾ ਹੇਤ, ਉਹਦੀ ਸੰਗਤ ਦੇ ਵਿੱਚ ਦਿਨੋਂ ਦਿਨ ਦਿਨੋਂ ਦਿਨ ਹੇਤ ਪਿਆਰ ਪ੍ਰਭੂ ਜੀ ਦੇ ਨਾਲ, ਵਾਹਿਗੁਰੂ ਦੇ ਨਾਲ ਪਿਆਰ ਵੱਧਦਾ ਜਾਂਦਾ ਹੈ। ਪੂਰਨ ਸੰਤ ਦੀ ਸੰਗਤ ਦੇ ਵਿੱਚ, ਸਮਰੱਥਾਵਾਨ ਸੰਤ ਦੀ, ਸਾਧੂ ਦੀ ਸੰਗਤ ਦੇ ਵਿੱਚ ਪ੍ਰਭੂ ਜੀ ਦੇ ਨਾਲ ਦਿਨ ਪ੍ਰਤੀ ਦਿਨ ਦਿਨ ਪ੍ਰਤੀ ਦਿਨ ਹੇਤ ਪਿਆਰ ਪ੍ਰੇਮਾ ਭਗਤੀ ਵੱਧਦੀ ਜਾਂਦੀ ਹੈ। ਸਾਕਤ ਕਾਰੀ ਕੰਬਰੀ, ਪਰ ਜਿਹੜਾ ਸਾਕਤ ਹੈ, ਜਿਹੜਾ ਅੰਦਰੋਂ ਸ਼ਕਤੀ ਦੀ ਪੂਜਾ 'ਚ ਜੁੜਿਆ ਹੋਇਆ, ਕੇਵਲ ਪਦਾਰਥ ਵਿੱਚ ਹੀ ਜੁੜਿਆ ਹੋਇਆ ਹੈ, ਉਹ ਕਾਲੀ ਕੰਬਲੀ ਦੀ ਤਰ੍ਹਾਂ ਹੈ। ਉਹ ਉਹਦਾ ਕਦੇ ਵੀ ਉਹ ਚਿੱਟਾ ਨਹੀਂ ਹੋਣਾ। ਧੋਏ ਹੋਏ ਨਾ ਸੇਤ, ਉਹ ਧੋਤੇ ਤੋਂ ਸਫੈਦ ਨਹੀਂ ਹੋਣਾ। ਜਿਵੇਂ ਕੋਈ ਕੱਪੜਾ ਮੈਲਾ ਹੋ ਜਾਏ, ਜਿੰਨਾ ਮਰਜ਼ੀ ਮੈਲਾ ਹੋ ਜਾਏ, ਅਖੀਰ ਉਹਨੂੰ ਧੋਇਆ ਜਾਏ ਕੁਝ ਨਾ ਕੁਝ ਸਾਫ਼ ਹੋ ਜਾਂਦਾ। ਚੰਗੀ ਤਰ੍ਹਾਂ ਧੋਇਆ ਜਾਏ, ਚੰਗੀ ਤਰ੍ਹਾਂ ਸਾਫ਼ ਹੋ ਜਾਣਾ। ਹਨੇਰਾ ਹੋਵੇ, ਕਿਤੇ ਚਾਨਣ ਕਰ ਦਿੱਤਾ ਤਾਂ ਸਾਧ ਸੰਗਤ ਜੀ ਹਨੇਰਾ ਅਲੋਪ ਹੋ ਜਾਂਦਾ ਹੈ। ਪਰ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਕਾਲੀ ਕੰਬਲੀ ਹੋਵੇ ਕੋਈ, ਕਾਲੀ ਕੰਬਲੀ ਨੂੰ ਧੋ ਧੋ ਕੇ ਕੋਈ ਕਹੇ ਮੈਨੂੰ ਚਿੱਟੀ ਕਰ ਦਿਆਂ, ਉਹ ਤਾਂ ਕਾਲੀ ਰਹਿਣੀ ਆ। ਕਾਲੀ ਕੰਬਲੀ ਨੂੰ ਕਹੇ ਵੀ ਦਿਨ ਦੇ ਚਾਨਣ ਦੇ ਵਿੱਚ ਚੀਜ਼ਾਂ ਦੇ ਰੰਗ ਬਦਲ ਜਾਂਦੇ, ਇਹਨੂੰ ਧੁੱਪੇ ਪਾ ਦਿਆਂ ਮੈਂ, ਕਹਿੰਦੇ ਐਨ ਕੜਕਦੀ ਧੁੱਪ ਵਿੱਚ ਪਾ ਦਿਓ, ਉਹਦਾ ਕਾਲਾਪਨ ਨਹੀਂ ਜਾਣਾ, ਉਹ ਕਾਲੀ ਹੈ। ਇੱਦਾਂ ਹੀ ਜਿਹਦੇ ਅੰਦਰ ਕਾਲਖ ਹੈ ਉਹਦੀ ਕਾਲਖ ਨਹੀਂ ਜਾਏਗੀ। ਇਹੋ ਜਿਹਿਆਂ ਤੋਂ ਸੁਚੇਤ, ਇਹੋ ਜਿਹਿਆਂ ਤੋਂ ਦੂਰ, ਇਹੋ ਜਿਹਿਆਂ ਤੋਂ ਬਚ ਕੇ ਰਹਿਣ ਦਾ ਯਤਨ ਕਰਨਾ। ਸਾਧੂ ਜਿਹੜਾ ਜੁੜਿਆ ਹੋਇਆ ਹੈ ਵਾਕਈ ਉਹਦੀ ਸੰਗਤ ਦੇ ਵਿੱਚ ਦਿਨ ਪ੍ਰਤੀ ਦਿਨ ਪ੍ਰੇਮਾ ਭਗਤੀ ਵਧੇਗੀ। ਇਨਸਾਨ ਆਪਣੇ ਜੀਵਨ 'ਚ ਵਜ਼ਨ ਨੂੰ ਉਤਾਰੇਗਾ, ਜਿਹੜਾ ਦਿਮਾਗ ਦੇ ਉੱਪਰ ਵਾਧੂ ਚੱਕੀ ਫਿਰਦਾ ਹੈ, ਚੜ੍ਹਦੀ ਕਲਾ 'ਚ ਰਹੇਗਾ ਤੇ ਦੁੱਖ ਅਤੇ ਪਰੇਸ਼ਾਨੀਆਂ ਨੂੰ ਹੈਂਡਲ ਕਰਨ ਦਾ ਉਹਦਾ ਤਰੀਕਾ ਕੋਈ ਹੋਰ ਹੋਏਗਾ, ਜੀਵਨ ਜਾਂਚ ਕੁਝ ਹੋਰ ਹੋਏਗੀ। ਪਰ ਜਿਹੜਾ ਇਹੋ ਜਿਹਿਆਂ ਦੀ ਸੰਗਤ ਵਿੱਚ ਉਲਝ ਗਿਆ, ਉਹ ਉਲਝਿਆ ਹੀ ਰਹੇਗਾ, ਉਹਦੀ ਜੀਵਨ ਜਾਂਚ ਕੁਝ ਨਹੀਂ ਹੋਏਗੀ, ਦੁੱਖ ਸੁੱਖ ਦੇ ਵਿੱਚ ਡਾਵਾਂ ਡੋਲ ਹੁੰਦਾ ਰਹੇਗਾ, ਜ਼ਿੰਦਗੀ ਦੇ ਹਾਲਾਤਾਂ ਨਾਲ ਸਿੱਝਣ ਦੀ ਕੋਈ ਉਹਨੂੰ ਸਹੀ ਤਰੀਕਾ ਨਹੀਂ ਲੱਭੇਗਾ। ਉਹ ਹੌਲੀ ਹੌਲੀ ਪਹਿਲਾਂ ਇੱਦਾਂ 'ਚ ਉਲਝਿਆ, ਉਹਦਾ ਪਰਿਵਾਰਕ ਹਿਸਾਬ ਕਿਤਾਬ ਵੀ ਉਲਝ ਜਾਣਾ, ਸਾਰਾ ਕੁਝ ਉਲਝਿਆ ਰਹੇਗਾ ਉਹਦਾ। ਜਿੰਨਾ ਉਲਝੇਗਾ ਉਨਾ ਹੀ ਉਹਨਾਂ ਨੇ ਹੋਰ ਤਾਂ ਘੁਮਾਈ ਜਾਣਾ ਵੀ ਆ ਜਾ ਭਾਈ ਕੋਈ ਗੱਲ ਨਹੀਂ, ਤੇਰਾ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਇਸੇ ਕਰਕੇ ਮੈਂ ਇੱਕ ਬੇਨਤੀ ਹੋਰ ਸੰਗਤ ਦੇ ਚਰਨਾਂ 'ਚ ਕਰਦਾ ਹੁੰਦਾ, ਕਦੋਂ ਵੀ ਨਾ ਕਦੇ ਦੁੱਖ ਸੁੱਖ ਦੇਖੋ ਸਾਰਿਆਂ ਤੇ ਆਉਂਦੇ ਆ, ਤੁਹਾਡੇ ਤੇ ਵੀ ਆਉਂਦੇ ਆ, ਸਾਡੇ ਤੇ ਵੀ ਆਉਂਦੇ ਆ, ਤੇ ਵੱਡੇ ਤੋਂ ਵੱਡੇ ਮਹਾਂਪੁਰਸ਼ਾਂ ਤੇ ਵੀ ਆਏ, ਸਧਾਰਨ ਤੋਂ ਸਧਾਰਨ ਲੋਕਾਂ ਤੇ ਵੀ ਆਏ ਆ। ਕਦੇ ਵਹਿਮ 'ਚ ਨਾ ਪਿਓ। ਜੇ ਤੁਸੀਂ ਵਹਿਮ 'ਚ ਪੈ ਗਏ, ਇੱਕ ਵਾਰੀ ਪੈ ਗਏ ਵੀ ਇਹ ਇੱਦਾਂ ਹੋ ਜਾਣਾ, ਜਾਂ ਕੋਈ ਆਪਾਂ ਆਹ ਚੀਜ਼ ਕਰਕੇ ਦੇਖ ਲਈਏ, ਜਾਂ ਥੋੜ੍ਹਾ ਜਿਹਾ ਨਗ ਜਾ ਪਾ ਲਈਏ, ਜਾਂ ਇੱਕ ਅੱਧੀ ਵਾਰੀ ਪੱਤਰੀ ਦਿਖਾ ਲਈਏ, ਜਾਂ ਥੋੜ੍ਹਾ ਕਿਸੇ ਤੋਂ ਪੁੱਛ ਲਈਏ, ਮੈਂ ਇਹ ਗੱਲ ਦੀ ਤੁਹਾਨੂੰ ਗਰੰਟੀ ਦਿੰਦਾ, ਇੱਕ ਵਾਰੀ ਇੱਕ ਸਟੈਪ ਚੁੱਕ ਲਿਆ ਨਾ, ਪਿੱਛੇ ਨਹੀਂ ਆ ਸਕੋਗੇ। ਅਗਲੀ ਵਾਰੀ ਦੁੱਗਣਾ ਉੱਧਰ ਨੂੰ ਜਾਓਗੇ, ਫੇਰ ਕੋਈ ਗੱਲ ਆ ਗਈ ਚਾਰ ਗੁਣਾ ਉੱਧਰ ਨੂੰ ਜਾਓਗੇ, ਅਖੀਰ ਤੁਸੀਂ ਇੰਨਾ ਕੁ ਉਲਝ ਜਾਣਾ ਉਹਦੇ 'ਚ, ਸਾਰੀ ਜ਼ਿੰਦਗੀ ਨਿਕਲ ਨਹੀਂ ਸਕੋਗੇ ਉਸ ਦੇ ਵਿੱਚੋਂ। ਗੁਰੂ ਤੇ ਭਰੋਸਾ ਰੱਖਿਓ, ਸਾਰਿਆਂ ਤੇ ਆਉਂਦੇ ਆ ਚੰਗੇ ਮੰਦੇ ਸਮੇਂ। ਅਰਦਾਸ ਕਰੋ, ਬੇਨਤੀ ਕਰੋ, ਪਾਠ ਕਰੋ, ਜਿੰਨਾ ਕੁ ਕਰਮਾਂ ਦਾ ਹੋਊਗਾ ਲੇਖਾ ਉਹ ਸਮਾਂ ਲੰਘ ਜਾਣਾ ਹੁੰਦਾ ਆ। ਇੱਕ ਕਦਮ ਵੀ ਚੁੱਕਿਆ, ਜਿਵੇਂ ਕਹਿੰਦੇ ਸ਼ਰਾਬ ਵਾਲਾ ਇੱਕ ਘੁੱਟ ਤੋਂ ਸ਼ੁਰੂ ਹੁੰਦਾ ਆ, ਫਿਰ ਪਤਾ ਨਹੀਂ ਕਿੱਥੇ ਤੱਕ ਜਾਂਦਾ ਹੈ। ਇਹ ਕੇਵਲ ਉਹਦੇ ਬਾਰੇ ਨਹੀਂ ਹੈ, ਸਾਰੀਆਂ ਚੀਜ਼ਾਂ ਬਾਰੇ ਇੱਦਾਂ ਆ। ਜਿੱਦਣ ਕਿਤੇ ਵਹਿਮ ਤੇ ਇਹਦੇ 'ਚ ਇੱਕ ਕਦਮ ਵੀ ਚੁੱਕ ਲਿਆ, ਅੱਗੇ ਹੀ ਅੱਗੇ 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 ਇਸ ਦੇ ਵਿੱਚ ਰਸਾਤਲ ਵੱਲ ਨੂੰ ਜਾਂਦੇ ਜਾਓ। ਤਾਂ ਤੇ ਜੋ ਬਾਣੀ ਸਾਨੂੰ ਸੁਚੇਤ ਕਰਦੀ ਹੈ, ਸਭ ਤੋਂ ਵੱਡੇ ਸਾਧੂ ਨੇ ਜਿਨ੍ਹਾਂ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ, ਜਿਹੜੇ ਤੱਤੀਆਂ ਤਵੀਆਂ ਤੇ ਬਹਿ ਕੇ ਵੀ ਭਾਣਾ ਮੰਨ ਰਹੇ ਨੇ, ਜਿਹੜੇ ਪਰਉਪਕਾਰ ਲਈ ਚਾਂਦਨੀ ਚੌਂਕ 'ਚ ਆਪਣਾ ਸੀਸ ਵੀ ਦੇ ਦਿੰਦੇ, ਇਦੂੰ ਵੱਡਾ ਸਾਧੂ, ਇਦੂੰ ਵੱਡਾ ਮਹਾਤਮਾ, ਇਦੂੰ ਵੱਡਾ ਗੁਰੂ ਕੋਈ ਹੈ ਨਹੀਂ। ਗੁਰੂ ਗ੍ਰੰਥ ਸਾਹਿਬ 'ਚ ਗੁਰੂਆਂ ਦੀ ਬਾਣੀ, ਸ਼ਹੀਦਾਂ ਦੀ ਬਾਣੀ, ਉਦੋਂ ਵੱਡੇ ਸ਼ਹੀਦ ਕੌਣ ਹੋਣਗੇ? ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ। ਭਰੋਸਾ ਰੱਖੋ, ਅਰਦਾਸ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਭਟਕੋ ਨਾ। ਇੱਕ ਕਦਮ ਵੀ ਸਾਡਾ ਗਲਤ ਲਿਆ ਹੋਇਆ ਸਾਨੂੰ ਫਿਰ ਬਹੁਤ ਦੂਰ ਲੈ ਜਾਏਗਾ। ਤਾਂ ਤੇ ਗੁਰੂ ਕਿਰਪਾ ਕਰਨ, ਸਾਡਾ ਵਿਸ਼ਵਾਸ ਬਣਿਆ ਰਹੇ, ਇਹ ਅਰਦਾਸ ਹੈ ਸਤਿਗੁਰੂ ਦੇ ਚਰਨਾਂ 'ਚ। ਸਮੇਂ ਦੀ ਸਮਾਪਤੀ ਹੈ, ਸਾਧ ਸੰਗਤ ਜੀ, ਹਜ਼ੂਰੀ ਜਥਾ ਪਹੁੰਚ ਚੁੱਕਿਆ ਹੈ। ਸੋ ਆਓ ਇੱਥੇ ਹੀ ਸਮਾਪਤੀ ਕਰਦੇ ਹਾਂ। ਦਾਸ ਵੱਲੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅਖੀਰ ਦੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰੀਏ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।